ਵੇਖਣ والے ਆਏ ਇਹਨੂੰ ਤੇ ਉਹ ਦੇਖ ਦੂਖ ਕੇ ਕਹਿੰਦੇ, "ਇਸ ਤੋਂ ਇਲਾਵਾ ਨਹੀਂ ਕੋਈ?"
ਹੋਰ ਆਈਟਮ ਨਹੀਂ ਕੋਈ?
ਦੇਖ ਦੂਖ ਕੇ ਭਾਈ ਦਰਵਾਜ਼ੇ ਵੱਲੋਂ ਨਹੀਂ ਬਾਹਰ ਨਿਕਲਣ ਦੇ, ਕੰਧਾਂ ਟੱਪ ਕੇ ਸਪਾਈਡਰਮੈਨ ਨਿਕਲਣ ਦੇ ਕੁੜੀ ਵਾਲੇ।
ਹੁਣ ਤਾਂ ਸ਼ਾਦੀ ਤੋਂ ਵੀ ਟੱਪ ਗਏ ਸੀ।
ਉਹ ਕੰਧਾਂ ਟੱਪਣ ਡਏ। ਬਾਜਿਆਂ ਵਾਲੇ ਕਹਣ ਡਏ, "ਯਾਰ, ਇਹ ਕੰਮ ਸਾਡੇ ਕੋਲ ਨਾ ਕਰਾਓ।"
ਇਹ ਤਾਂ
ਮੁਕਲਾਵੇ ਵਾਲੇ ਦਿਨ ਆਪਣੀ ਸੱਸ ਨੂੰ ਫੋਨ ਕਰਕੇ ਆਂਹਦੇ ਆ, "ਪੀਏ ਸ਼ੀਸ਼ਾ ਫਿਰ?" ਇਹ ਤੇ ਤੀਸਰੀ ਦਫਾ ਵੀ ਸਾਬਣ ਲਾਵੇ, ਏਦਾਂ ਲੱਗਦਾ ਜੰਗਾਲ ਵਾਲੇ ਹੱਥ ਧੋਂਦੇ।
ਤੀਜੀ ਦਫਾ ਸਾਬਣ ਲਾ ਕੇ ਵੀ ਇੰਨੀ ਮੈਲ ਲੱਥਦੀ।
ਯਾਰ, ਮਾਲ ਸੜਿਆ ਵੀ।
ਬੜਾ ਬੇਵਕੂਫ ਬੰਦਾ ਈ ਇਹ। ਕੱਲ੍ਹ ਇੱਕ ਦਫ਼ਤਰ 'ਚ ਗਿਆ, ਉਹ ਕਹਿੰਦੇ, "ਸਰ, ਇੱਧਰ ਨਾ ਸਾਈਨ ਕਰਿਓ ਆਪਣੇ।" ਤੇ ਜੇਬੀ ਚੋਂ ਭਾਈ ਬੱਕਰੇ ਦਾ ਪਾਵਾ ਕੱਢਿਆ ਐਡਾ, ਹੈਂ, ਉਹ ਗਿੱਲਾ ਕਰਕੇ ਉਹਦੇ ਪੇਪਰ ਤੇ ਫੇਰਨ ਡਿਆ। ਪੈਲਸਨ ਨਹੀਂ ਵੇਖ ਇਹਨੂੰ।
ਉਹਨੇ ਮੋਟੀ ਮਾਰ ਕੇ ਰੱਖੀ ਸੀ।
ਇੱਕ ਕੁੜੀ ਭਾਈ ਭੱਜ ਗਈ ਇਹਦੇ ਨਾਲ। ਉਹ ਪਤਾ ਚੱਲਿਆ ਉਹ ਕਿਤੇ ਪਹਿਲੇ ਦੀ ਭੱਜੀ ਆ, ਰਾਹ ਗੁਜ਼ਰੀ ਸੀ।
ਪਹਿਲੇ ਦੀ ਭੱਜੀ ਆ ਤੇ
ਰਾਹ ਗੁਜ਼ਰੀ ਸੀ।
ਅੱਛਾ, ਰਸਤੇ 'ਚ ਮਿਲਿਆ ਉਹਨੂੰ। ਕੁੜੀ ਵਾਲੇ ਦਿਨ ਭਰਾ ਨੇ ਕਿਹਾ ਕਿ ਠੀਕ ਆ, ਸਾਨੂੰ ਮਨਜ਼ੂਰ ਆ। ਇਹਦਾ ਸਕਾ ਭਰਾ ਪਿੱਛੋਂ ਕਹਿੰਦਾ, "ਓਏ ਓਏ, ਓ ਭਾਈ, ਕੌਣ ਹੋ ਤੁਸੀਂ?" ਇਹ ਉਹਨੂੰ ਕਹਿ ਰਿਹਾ, "ਚੁੱਪ ਕਰ।" ਓਏ, ਇਹਨੂੰ ਵੇਖਣ ਆਏ ਕੁੜੀ ਵਾਲੇ। ਕੁੜੀ ਵਾਲੇ ਵੇਖ ਕੇ ਇਹਨੂੰ ਕਹਿੰਦੇ, "ਜੀ, ਸਾਨੂੰ ਕਬੂਲ ਆ।" ਇਹਦਾ ਸਕਾ ਭਰਾ ਪਿੱਛੋਂ ਨਿਕਲ ਕੇ ਕਹਿੰਦਾ, "ਲੱਖ ਲਾਨਤ ਤੁਹਾਡੇ ਤੇ।"
ਡੁੱਬ ਕੇ ਮਰ ਜਾਓ।
ਵਾਲੇ ਵੇਖ ਵੂਖ ਕੇ ਉਹ ਕਹਿੰਦੇ, "ਨਹੀਂ, ਵੇਖਣਾ ਵੁਖਾਉਣਾ ਕੀ ਆ ਹੁਣ, ਅੱਲਾ ਦੇ ਸਪੁਰਦ ਨਾ ਕਰੋ ਹੁਣ।" ਵਾਲੇ ਇਹਨੂੰ ਦੇਖਣ ਆ ਗਏ ਤੇ ਉਹ ਇਹਨੂੰ ਵੇਖ ਕੇ ਕਹਿੰਦੇ, "ਸਾਨੂੰ ਤੇ ਵਿਖਾ ਤਾ, ਅੱਗੇ ਨਾ ਹੁਣ ਕਿਸੇ ਨੂੰ ਕਦੀ, ਅੱਗੇ ਨਾ ਕਿਸੇ ਨੂੰ ਵਿਖਾਇਓ।" ਉਹਨਾਂ ਨੇ ਉਹ ਦੁੱਧ ਪਲਾਈ ਦੀ ਰਸਮ ਲਈ ਦੁੱਧ ਲਿਆਂਦਾ ਤੇ ਉਹਨਾਂ ਨੂੰ ਕਹਿੰਦਾ, "ਵਿੱਚ ਲਾਲ ਬੋਤਲ ਵੀ ਪਾ ਲਓ, ਦਿਲ ਘਬਰਾਉਂਦਾ।"
ਲੈਮਨ ਦੀ।
ਵਿਆਹ ਹੋ ਗਿਆ ਨਾ, ਤੇ ਇਹਦਾ ਸਹੁਰਾ ਸਾਰੇ ਪ੍ਰਾਹੁਣਿਆਂ ਨੂੰ ਕਹਿਣ ਡਿਆ, "ਇਮਲੀ ਸਾਡਾ ਨਾ ਜਵਾਈ ਆ, ਗੱਲ ਬਾਹਰ ਨਾ ਪਤਾ ਲੱਗੇ। ਇਹ ਗੱਲ ਇੱਥੇ ਹੀ ਨੱਪੀ ਰਵੇ।"
ਇੱਕ ਬੰਦਾ ਨਾ ਰਿਸ਼ਤਾ ਦੇਖਣ ਆਇਆ ਤੇ ਦੇਖ ਦੂਖ ਕੇ ਕਹਿੰਦਾ, "ਭਾਜੀ, ਉਹ ਜਿਹੜੀਆਂ ਸਟੇਡੀਅਮ 'ਚ ਨਹੀਂ ਇਕੱਠੀਆਂ ਸ਼ਾਦੀਆਂ ਹੁੰਦੀਆਂ, ਉਹ 'ਚ ਹਿਸਾਬ ਲੱਗਣਾ।"
ਓਏ ਮੁੜ ਜਾ ਓਏ ਮੋਹਸਿਨ ਹਸਨ ਖਾਨ, ਓ ਮੋਹਸਿਨ ਹਸਨ ਖਾਨ, ਹਟ ਜਾ।
ਉਹ 'ਚ ਹਿਸਾਬ ਲੱਗਣਾ, ਲੁਕ ਲੁਕ ਕੇ ਰਛ ਦਿਖਾ।
ਵਾਲੇ ਵੇਖ ਵੂਖ ਕੇ ਕਹਿੰਦੇ, "ਠੀਕ ਹੈ, ਲੇਕਿਨ ਇਹ ਤੁਸੀਂ ਪੱਕ ਕਰੋ ਭਈ ਮੁੰਡਾ ਪਾਕਿਸਤਾਨੀ।" ਇੱਕ ਵਿਚੋਲਾ ਇਹਨੂੰ ਕੁੱਟਣ ਡਿਆ ਭਾਈ।
ਲੈ ਵਿਚੋਲਾ।
ਹਾਂਜੀ, ਜਿਹੜਾ ਕਰਾਉਂਦਾ ਰਿਸ਼ਤੇ। ਆਹੋ। ਉਹ ਕਹਿੰਦਾ, "ਮੈਂ ਜਦੋਂ ਦਾ ਇਹਨੂੰ ਵਿਖਾਇਆ ਵਾ, ਉਸ ਤੋਂ ਬਾਅਦ ਮੈਨੂੰ ਕਿਸੇ ਨੇ ਕਿਹਾ ਹੀ ਨਹੀਂ।"
ਕੰਮ ਤੇ ਹੀ ਪੈ ਗਈ।
ਟਿਸ਼ੂ ਮੰਗਣ ਨੇ।
ਟਿਸ਼ੂ।
ਜਾਂ ਉਹ ਬਾਹਰ ਜੁੱਤੀਆਂ ਜੁੱਤੀਆਂ ਲਾਹਣ ਵਾਲਾ ਕਾਰਪੇਟਰ ਮੂੰਹ ਤੇ ਮਾਰਿਆ।
ਟਿਸ਼ੂ।
ਕਾਰਪੇਟਰ।
ਉਹ ਤੂੰ ਕੋਈ 3 ਕੁ ਪਾ ਵਾਲੀ ਮੱਛਲੀ ਲੈ ਕੇ ਨਾ ਜੇਬ 'ਚ ਰੱਖ, ਜਦੋਂ ਕਿਤੇ ਮਾੜਾ ਜਿਹਾ ਪਸੀਨਾ ਆਇਆ, ਉਹਨਾਂ ਸਾਫ਼ ਕੀਤੀ।
ਹਾਂ, ਯਾਨੀ ਕਿ ਹੱਥ 'ਚ ਮੱਛੀ ਜ਼ਿੰਦਾ ਹੋ ਜਾਏ ਭਾਵੇਂ ਮੇਰੇ।
ਸਾਰੀ ਉਮਰ ਖੰਭਾਂ ਨਾਲ ਗਿੱਡਾਂ ਸਾਫ਼ ਕਰਦਾ ਰਿਹਾ ਤੇ ਹੁਣ ਦੇਖ। ਹਾਂ।
ਬਸ ਜਦੋਂ ਕਰ ਲਈਆਂ, ਕਰ ਲਈਆਂ, ਕਿ ਹੁਣ ਇਹੀ ਕੰਮ ਕਰੀ ਜਾਈਏ।
ਉਹ ਸੁੱਕੀ ਓਝੜੀ ਨਾਲ ਕੱਲ੍ਹ ਕੰਨ ਸਾਫ਼ ਕਰਨ ਡਿਆ, ਵੇਖ ਲਾ ਮਾਂ ਪਿਓ ਦੋ।
ਬਸ ਯਾਰ, ਸੁੱਕੀ ਓਝੜੀ ਨਾਲ ਕਿੱਦਾਂ ਸੁੱਕੀ?
ਯਾਰ।